ਸੂਰਜ ਸ਼ਰਮਾ ਜੀ। ਓਕੇ, ਜੀਪ ਤਿੰਨਾਂ ਕਬੱਡੀਆਂ ਤੇ ਜੈਰੋ ਦੀਆਂ, ਤਿੰਨਾਂ ਕਬੱਡੀਆਂ ਤੇ ਜੀਪ। ਜੈਰੋ, ਜੈਰੋ, ਸਾਹਮਣੇ ਕਬੱਡੀ ਜੈਰੋ ਦੀ, ਦੂਜੇ ਪਾਸੇ ਕੁਲਦੀਪ ਸ਼ਿਕਾਰ ਮਾਛੀਆਂ ਵਾਲਾ ਮੇਰੇ ਵੀਰੋ। ਭੁਲੱਥਾਂ ਦਾ ਮੇਲਾ ਲੁੱਟਣ ਨੂੰ ਫਿਰਦਾ, ਆਓ ਲੁੱਟਣ ਨੂੰ ਫਿਰਦਾ, ਆਓ ਗੋਰਾ ਥਾਪੀਆਂ ਮਾਰ ਗਿਆ ਸ਼ਿਕਾਰਾਂ ਵਾਲਿਆ।
ਮੱਖਣ ਸਦਾ ਲਈ ਵਿਛੜ ਗਿਆ ਹੈ। ਇਹ ਆਪਣੇ ਬ੍ਰਦਰ ਲਈ ਬਹੁਤ ਰੋਇਆ ਮੇਰੇ ਵੀਰੋ। ਜੀਪ ਲੱਗੀ ਹੈ ਦੂਜੀ ਰੇਡ।
ਆਓ ਸ਼ਿਕਾਰਾਂ ਵਾਲਿਆ ਪਿਛਲੀ ਰੇਡ ਤੇ, ਪਿਛਲੀ ਰੇਡ ਤੇ ਥਾਪੀਆਂ ਮਾਰ ਮਾਰ ਕੇ ਗਿਆ ਕੁਲਦੀਪ ਸ਼ਿਕਾਰਾਂ ਵਾਲਾ। ਗੱਗੀ, ਗੱਗੀ, ਚੱਕ ਦੇ ਸਰਾਜ ਵਾਲਾ ਗੱਗੀ।
ਜੀਪ, ਆਓ ਗੱਗੀ, ਚੱਕ ਦੇ ਸਰਾਜ ਵਾਲਾ।
ਮੇਲਾ, ਮੇਲਾ, ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ।
ਸਵਾਦ ਗੱਗੀ, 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 ਗੱਗੀ। ਤੇ ਜੈਰੋ। ਤੇ ਗੱਗੀ, ਗੱਗੀ ਤੇ ਜੈਰੋ, ਗੱਗੀ ਤੇ ਜੈਰੋ, ਜੈਰੋ ਤੇ ਗੱਗੀ, ਮੁਕਾਬਲਾ, ਮੁਕਾਬਲਾ, ਮੁਕਾਬਲਾ।
ਗੱਗੀ, ਗੱਗੀ,
7, 7, 7।
ਆਓ ਆਓ ਗੱਗੀ, ਆਓ ਗੱਗੀ ਜਿੱਤ ਗਿਆ ਭੁਲੱਥ ਚ ਗੱਡੀ, ਆਓ ਗੱਗੀ ਜਿੱਤ ਗਿਆ ਭੁਲੱਥ ਚ ਗੱਡੀ।
ਗੱਗੀ, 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 ਗੱਗੀ। ਸਿਰਾ, ਸਿਰਾ,
ਇਹ ਚੱਕ ਦੇ ਸਰਾਜ ਵਾਲਾ ਸਿਰਾ ਕਰਾ ਗਿਆ ਮੇਰੇ ਵੀਰੋ।
ਸਿਰਾ ਲਾ।